ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਅਮਰੀਕਾ ਦੇ ਐਰੀਜ਼ੋਨਾ ਸੂਬੇ ਦੇ ਸ਼ਹਿਰ ਪੇਜ ਤੋਂ ਜੁੜਿਆ ਹੋਇਆ ਜੀ। ਇਹ ਬੜਾ ਇੰਟਰਸਟਿੰਗ ਜਿਹਾ ਸ਼ਹਿਰ ਹੈ, ਟੂਰਿਸਟ ਪਲੇਸ ਹੈ। ਪਿਛਲੇ ਸਮੇਂ ਦੇ ਵਿੱਚ ਇਹ ਕਾਫੀ ਜਿਹੜਾ ਹੈ ਟੂਰਿਸਟ ਸਪੌਟ ਦੇ ਤੌਰ ਤੇ ਡਿਵੈਲਪ ਹੋਇਆ। ਖਾਸ ਚੀਜ਼ ਤੁਹਾਨੂੰ ਦਿਖਾਉਣਾ ਹੈ, ਆਪਾਂ ਕਹਿੰਦੇ ਹਾਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੀ ਹੈ ਉਹਨਾਂ ਨੇ ਆਪਦੀ ਸੱਭਿਅਤਾ ਜਿਹੜੀ ਆ ਗੁਆ ਦਿੱਤੀ ਹੈ, ਮਾਡਰਨਾਈਜੇਸ਼ਨ 'ਚ ਆ ਗਏ ਨੇ, ਪਰ ਇਸ ਸੂਬੇ, ਇਸ ਸ਼ਹਿਰ ਬਾਰੇ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ ਦਿਆਂ। ਬਿਲਕੁਲ ਪੱਥਰਾਂ ਦੇ ਪਹਾੜਾਂ ਦੇ ਵਿੱਚ ਇੱਕ ਵੈਲੀ ਦੀ ਤਰ੍ਹਾਂ ਘਿਰਿਆ ਹੋਇਆ, ਬੜੇ ਸੋਹਣੇ ਜਿਹੇ ਲਾਲ ਰੰਗ ਦੇ ਤੁਸੀਂ ਕਈ ਵਾਰੀ ਕੈਨਨਸ ਦੇਖਦੇ ਹੋ। ਤੇ ਇਹ ਜਿਹੜਾ ਮੈਂ ਤੁਹਾਨੂੰ ਵੀਡੀਓ ਮੈਂ ਵੀਡੀਓ ਉੱਧਰਲੇ ਜਿੱਥੇ ਮੈਂ ਰੁਕਿਆ, ਸੋ ਤੁਹਾਨੂੰ ਵੀਡੀਓ ਦੇ ਵਿੱਚ ਹੋਰ ਦਿਖਾਵਾਂਗੇ। ਦੇਖੋ ਕਿੱਡੇ ਉੱਚੇ ਉੱਚੇ ਪਹਾੜ ਨੇ ਐਂਡ ਸਮਝ ਕਿਤੇ ਕਿਸੇ ਟਾਈਮ ਇੱਥੋਂ ਪਾਣੀ ਚੱਲਿਆ, ਕੀ ਚੱਲਿਆ, ਤਾਂ ਹਿਸਟਰੀ ਦੇ ਵਿੱਚ ਅੱਗੇ ਜੀਓਗ੍ਰਾਫੀ ਦੇ ਵਿੱਚ ਸਟੱਡੀ ਕਰਨ ਵਾਲੀ ਹੈ। ਪਰ ਮੈਂ ਕੰਟਰੀ ਯਾਰਡ ਬਾਏ ਮੈਰੀਅਟ ਦੇ ਵਿੱਚ ਰੁਕਿਆ। ਇੱਥੇ ਰੈੱਡ ਇੰਡੀਅਨਸ ਜਿਹੜੇ ਹੈਗੇ ਨੇ ਕਾਫੀ ਰਹਿੰਦੇ ਨੇ। ਤੇ ਤੁਸੀਂ ਦੇਖੋ ਇੱਕ ਫਾਈਵ ਸਟਾਰ ਵਰਕ ਹੋਟਲ ਆ, ਇੱਕ ਜਮਾਂ ਪਿੰਡ ਦਾ ਭੁਲੇਖਾ ਪਾਉਂਦਾ। ਦੇਖੋ ਜੇ ਪਿੰਡ ਦੇ ਵਿੱਚ ਕੋਈ ਘਰ ਹੁੰਦਾ, ਕਿਵੇਂ ਇਹਨਾਂ ਨੇ ਆਪਦੀ ਸੱਭਿਅਤਾ ਸੰਭਾਲ ਕੇ ਰੱਖੀ ਆ ਸਾਰਾ ਕੁਝ। ਤੁਸੀਂ ਦੇਖੋ, ਤੁਹਾਨੂੰ ਮੈਂ ਦਿਖਾਉਣਾ ਕਿ ਬੜੀਆਂ ਇੰਟਰਸਟਿੰਗ ਛੋਟੀਆਂ ਛੋਟੀਆਂ ਚੀਜ਼ਾਂ ਬੜੀਆਂ ਸਪਾਈਸ ਅਪ ਕਰ ਦਿੰਦੀਆਂ ਨੇ ਚੀਜ਼ ਨੂੰ, ਉਸ ਮਾਹੌਲ ਨੂੰ, ਉਸ ਘਰ ਨੂੰ। ਤੁਸੀਂ ਦੇਖੋ ਉੱਪਰ ਉਹ ਚੁਬਾਰਾ ਦੇਖੋ, ਬਿਲਕੁਲ ਪਿੰਡਾਂ ਵਾਲੇ ਆਪਣਾ ਦੇਸੀ ਚੁਬਾਰਾ ਜਿਹੜਾ ਉਵੇਂ ਪਾਇਆ। ਬਾਹਰ ਜਿਹੜੀਆਂ ਤੁਸੀਂ ਬਾਲੀਆਂ ਦੇਖਦੇ ਹੋ ਜਾਂ ਜਿਹਨੂੰ ਆਪਾਂ ਲਟੈਣਾ ਕਹਿ ਦਿੰਦੇ ਹਾਂ, ਸ਼ਤੀਰੀਆਂ ਕਹਿ ਦਿੰਦੇ ਹਾਂ, ਉਵੇਂ ਬਾਲੇ ਬਾਹਰ ਨਿਕਲੇ ਹੋਏ ਨੇ ਛੱਤ ਤੋਂ। ਆਹ ਦੇਖੋ ਇੱਥੇ ਵੀ ਜਿਹੜਾ ਰੈਸਟੋਰੈਂਟ ਹੈਗਾ, ਇੱਥੇ ਵੀ ਲੱਕੜ ਬਾਹਰ ਉਵੇਂ ਕੰਧੋਲੀ, ਕੰਧੋਲੀ ਦੇ ਵਿੱਚ ਜਿਹੜਾ ਆ ਤੁਸੀਂ ਦੇਖੋ ਵੀ ਬੜੀ ਸੋਹਣੀ ਚੀਜ਼ ਮੈਨੂੰ ਚੰਗੀ ਲੱਗੀ। ਮੈਂ ਸੋਚਿਆ ਕਿਉਂ ਨਾ ਤੁਹਾਨੂੰ ਸ਼ੇਅਰ ਕਰੀਏ। ਅੰਦਰ ਰੈਸਟੋਰੈਂਟਸ ਵੀ ਦਿਖਾਊਂਗਾ ਤੁਹਾਨੂੰ, ਕੋਸ਼ਿਸ਼ ਕਰੂੰਗਾ ਕਿਉਂਕਿ ਜਾਣ ਦਾ ਸਮਾਂ ਆ ਗਿਆ। ਆਹ ਦੇਖੋ ਕਿਵੇਂ ਉਵੇਂ ਨਿੱਕਾ ਜਿਹਾ ਦਰਵਾਜ਼ਾ, ਉਵੇਂ ਆਪਣੇ ਪਿੰਡਾਂ ਵਾਂਗੂ ਸਾਰਾ ਕੁਛ। ਤੇ ਆਹ ਦੇਖੋ ਛੱਤ ਦੇ ਉੱਤੇ ਸ਼ਤੀਰੀਆਂ, ਦੇਖੋ ਕਿੱਡੀ ਸੋਹਣੀ ਚੀਜ਼ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਬੜਾ ਅੱਛਾ ਲੱਗਿਆ ਦੇਖ ਕੇ। ਆ ਦੇਖੋ ਜਮਾਂ ਦੇਸੀ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਬੜਾ ਸੋਹਣੇ ਖੂਬਸੂਰਤ ਜਗ੍ਹਾ। ਤੇ ਮੇਰੇ ਨਾਲ ਨੇ ਬਾਈ ਸ਼ਹਿਰਾ ਸਿੰਘ ਢੀਂਡਸਾ ਹੋਰੀ, ਓਮਨੀ ਵੀਡੀਓਜ਼ ਵਾਲੇ, ਤੇ ਅਸੀਂ ਆਪਦਾ ਸਮਾਨ ਰੱਖ ਕੇ ਅਗਲੇ ਪੜਾਅ ਵੱਲ ਹੁਣ ਚੱਲੇ ਹਾਂ। ਸੋ ਬਹੁਤ ਤੁਹਾਡਾ ਸ਼ੁਕਰੀਆ।